ਆ ਨਿਰਗੁਣ, ਅੱਗ ਬੜੀ ਲਾਈ ਇਹਨਾਂ ਨੇ, ਆ ਵੇਖ ਲੈ ਕੀ ਕੀਤਾ ਲੋਕਾਂ ਨੇ।
ਉਹ ਕਿਸਾਨ ਭਾਈਆਂ ਨੂੰ ਕਹਿਣਾ ਚਾਹੁੰਦੇ ਆ ਕਿ ਇੰਜ ਅੱਗ ਨਾ ਲਾਇਆ ਕਰੋ। ਉਹ ਵੇਖੋ, ਅਮਰੂਦ ਦਾ ਬੂਟਾ ਵੀ ਆ, ਅੱਗੇ ਤੂੜੀ ਵੀ ਬਣਨ ਵਾਲੀ ਆ ਉਹਨਾਂ ਦੀ, ਤੇ ਉਹ ਫਿਰ ਬਰਬਾਦ ਨੁਕਸਾਨ ਹੁੰਦਾ ਹੈ।
ਹਨਾ, ਨੁਕਸਾਨ ਹੁੰਦਾ ਨਾ, ਹਨਾ ਨਿਰਗੁਣ? ਆ ਵੇਖ ਕਿਦਾਂ ਅੱਗ ਲਾਈ ਲੋਕਾਂ ਨੇ, ਕਿੱਡੀ ਗਲਤ ਗੱਲ ਆ। ਉਹ ਵੇ ਤੁਹਾਡਾ ਅਮਰੂਦਾਂ ਦਾ ਬੂਟਾ ਵੀ, ਉਹ ਵਿਚਾਰਾ ਸਾਰੇ ਅੱਗੇ ਵੀ ਸੜ ਗਿਆ ਤੇ ਤਿੰਨ ਹੀ ਸਾਰੇ ਸੜ ਗਏ। ਉਹ ਅਗਲੇ ਬੰਨੇ ਨਾ ਆਪਣਾ ਕੀ ਨਾਂ ਇਹਦੇ, ਉਹ ਤੂੜੀ ਵੀ ਕਿਸੇ ਦੀ ਪਈ ਆ, ਵੇਖੋ ਕਿੱਦਾਂ ਮੱਚਦੀ ਆਉਣ ਡਈ ਆ। ਲਾਗੇ ਬਿਜਲੀ ਆ, ਲੋਕਾਂ ਦੇ ਸੰਦ ਵੀ ਆ, ਤੇ ਕਿੱਡੀ ਆ ਪਿੰਡ ਚ ਐ, ਕਿੱਡੀ ਗਲਤ ਗੱਲ ਹੈ ਨਾ?
ਹਾਂ।
ਗਲਤ ਗੱਲ ਹੈ ਨਾ? ਤੇ ਕੀ ਮੈਸੇਜ ਦੇਣਾ ਚਾਹੁੰਦਾ ਤੂੰ? ਇੱਥੇ ਛਾਵੇਂ ਆ ਜਾ ਪੁੱਤ। ਕੀ ਮੈਸੇਜ ਦੇਣਾ ਚਾਹੁੰਦਾ ਤੂੰ?
ਇੰਜ ਅੱਗ ਨਾ ਲਾਇਆ ਕਰੋ, ਇੰਜ ਨੁਕਸਾਨ ਹੁੰਦਾ ਹੈ।
ਹਾਂ, ਨੁਕਸਾਨ ਹੁੰਦਾ ਨਾ।
ਹਾਂ।
ਸਾਰਿਆਂ ਨੂੰ ਬੇਨਤੀ ਕਰ ਦੋ ਵੀ ਵੀਰੋ ਭੈਣੋ, ਇਦਾਂ ਅੱਗ ਨਾ ਲਾਇਆ ਕਰੋ। ਜੇ ਲਾਉਣੀ ਤੇ ਆਪਣੇ ਖੇਤ 'ਚ ਆਪਣੇ ਹਿਸਾਬ ਨਾਲ ਲਾਇਆ ਕਰੋ, ਲੋਕਾਂ ਦਾ ਨੁਕਸਾਨ ਨਾ ਕਰਿਆ ਕਰੋ, ਹਨਾ।